ਲਓ ਵੀ ਮਿੱਤਰੋ, ਐਰਕੀ ਤਾਂ ਧਰਮ ਨਾਲ ਤੂੜੀ ਨੂੰ ਵੇਖ ਵੇਖ ਰੋਣ ਆਉਂਦਾ, ਸੱਚੀ ਕਹਿਣਾ। ਮੈਂ ਕਿਹਾ ਚੱਲ ਤੂੜੀ ਵੇਚ ਲਾਂਗੇ, ਕੋਠੀ ਦੀਆਂ ਤਾਰਾਂ ਈ ਪੈ ਜਾਣਗੀਆਂ। ਮੈਂ ਗਿਆ ਨਿੰਮੇ ਕੋਲੇ, ਮੈਂ ਕਿਹਾ ਯਾਰ ਤੂੜੀ ਕੀ ਭਾਅ ਲਏਂਗਾ? ਮੈਨੂੰ ਪਹਿਲੀ ਸੱਟੇ ਕਹਿੰਦਾ, ਪਹਿਲਾਂ ਦੱਸ ਟਰਾਲੀਆਂ ਕਿੰਨੀਆਂ? ਮੈਂ ਕਿਹਾ ਸੱਤ। ਕਹਿੰਦਾ ਨਾ ਮਿੱਤਰਾ, ਤੇਰੀ ਤਾਂ ਚੁਕਾਈ ਮਹਿੰਗੀ ਪੈਣੀ। ਮੈਂ ਕਿਹਾ ਕੀ ਗੱਲ? ਕਹਿੰਦਾ 30-40 ਟਰਾਲੀਆਂ ਤਾਂ ਹੋਣ। ਮੈਂ ਥੋੜ੍ਹਾ ਜਿਹਾ ਮਿੰਨਤ ਤਰਲਾ ਕੀਤਾ, ਮੈਂ ਕਿਹਾ ਐਂ ਨਾ ਕਰ ਮੇਰਾ ਵੀਰ, ਚੱਕ ਲਾ, ਸੱਤ ਟਰਾਲੀਆਂ ਨੇ, ਅੱਗੇ ਵੀ ਤੈਨੂੰ ਚੁਕਾਈ ਦੀ, ਐਰਕੀ ਚੱਕ ਲਾ। ਕਹਿੰਦਾ 220 ਰੁਪਈਏ। ਮੈਂ ਕਿਹਾ ਯਾਰ ਕਿਉਂ ਐਂ ਕਰਦਾ ਗੁਰੂਆ, ਲੋਕਾਂ ਦੀ ਤੂੰ 250 ਚੱਕੇਂ, ਸਾਡੀ 220, 30 ਰੁਪਈਆਂ ਦਾ ਘਾਟਾ। ਕਹਿੰਦਾ ਚੱਲ 240, ਡਨ। ਮੈਂ ਕਿਹਾ ਯਾਰ ਪਹਿਲਾਂ ਮੈਨੂੰ ਜਾ ਕੇ ਘਰੇ ਹਿਸਾਬ ਕਿਤਾਬ ਕਰਨ ਦੇ। 240 ਰੁਪਈਏ ਮਿੱਤਰੋ ਆਪਣੀ ਤੂੜੀ ਦਾ ਭਾਅ ਲੱਗਿਆ। ਬਰਾਂਡੇ ਦੀ ਚਿੱਟੀ ਤੂੜੀ ਆ। 240 ਨੂੰ ਗੁਣਾ ਕਰ ਲਓ 6 ਨਾਲ, ਕਿਉਂਕਿ ਟਰਾਲੀ 'ਚ 6 ਕੁਇੰਟਲ ਤੂੜੀ ਨਿਕਲਦੀ ਐ, ਤੇ 1440 ਦੀ ਤੂੜੀ ਬਣੀ ਮਿੱਤਰੋ। ਫਿਰ ਮੈਂ ਸੋਚਿਆ, ਮੱਲ੍ਹੀ ਸਿਆਂ, ਹਿਸਾਬ ਤਾਂ ਲਾ, ਬਣਵਾਈ ਦੇ ਕੇ, ਸੰਭਾਈ ਦੇ ਕੇ ਤੈਨੂੰ ਪੱਲੇ ਕੀ ਪਿਆ? ਮਿੱਤਰੋ, ਜਦੋਂ ਮੈਂ ਹਿਸਾਬ ਲਾਇਆ ਵੀ 900 ਰੁਪਈਆ ਤਾਂ ਮੈਂ ਬਣਵਾਈ ਦਿੱਤੀ ਸੀ, 200 ਰੁਪਈਆ ਘਰੇ ਢੁਵਾਈ ਦਿੱਤੀ ਸੀ ਤੇ 300 ਰੁਪਈਆ ਤੂੜੀ ਅੰਦਰ ਧਕਾਈ ਦਿੱਤੀ ਸੀ, ਤੇ ਟੋਟਲ ਖਰਚਾ ਆ ਗਿਆ 1400। ਤੇ ਜੇਕਰ ਮੈਂ ਟਰਾਲੀ ਦਾ ਹਿਸਾਬ ਲਾਇਆ ਵੀ 6 ਕੁਇੰਟਲ ਤੂੜੀ ਨਿਕਲੀ ਤਾਂ 240 ਨੂੰ ਗੁਣਾ ਕੀਤੀ 6 ਨਾਲ ਤੇ 1440 ਬਚੇ। ਮੈਂ ਸੋਚਾਂ 'ਚ ਪੈ ਗਿਆ, ਮੈਂ ਕਿਹਾ ਯਾਰ 40 ਰੁਪਈਏ ਬਚਣਗੇ ਸਿਰਫ ਟਰਾਲੀ ਦੀ ਤੂੜੀ ਵੇਚ ਕੇ। ਨਾਲੇ ਸਾਂਭੀ ਕਿੰਨਾ ਚਿਰ ਉਹ ਬਰਾਂਡੇ 'ਚ ਸਾਂਭੀ, ਘੱਟੋ ਘੱਟ 8 ਮਹੀਨੇ ਹੋ ਗਏ ਪਈ ਨੂੰ। ਹੈਂ? ਕਦੀ ਪਾਸੇ ਮਿੱਟੀ ਲਾ, ਮੀਂਹ ਆ ਜੇ ਉਦੋਂ ਪਾਸੇ ਮਿੱਟੀ ਲਾ ਵੀ ਥੱਲੇ ਕਿਤੇ ਪਾਣੀ ਨਾ ਵੜ ਜੇ, ਕਿਤੇ ਤੂੜੀ ਨਾ ਖਰਾਬ ਹੋ ਜੇ। ਆਪਦੇ ਪੁੱਤਾਂ ਨਾਲੋਂ ਵੱਧ ਕੇ ਸੰਭਾਲੀ। 40 ਰੁਪਈਏ ਟਰਾਲੀ ਤੂੜੀ ਚੋਂ ਬਚੇ, ਦੱਸ। ਮਿੱਤਰੋ, ਸੱਤ ਟਰਾਲੀਆਂ ਤੂੜੀ ਆ, 40 ਨੂੰ 7 ਨਾਲ ਗੁਣਾ ਕਰ ਲਓ। ਤਾਂ ਮਿੱਤਰੋ, ਮੈਂ ਸੱਤ ਟਰਾਲੀਆਂ ਵੇਚ ਕੇ ਪਤਾ ਕਿੰਨੀ ਕਮਾਈ ਕੀਤੀ? 280 ਰੁਪਈਏ ਕਮਾਈ ਕੀਤੀ। ਨਾਲੇ ਕਮਲੇ ਨੇ ਸੰਭਾਲੀ, 8 ਮਹੀਨੇ ਸੰਭਾਲੀ ਤੇ 280 ਰੁਪਈਏ ਬਚੇ ਮੈਨੂੰ ਸੱਤ ਟਰਾਲੀਆਂ ਤੂੜੀ ਵੇਚ ਕੇ। ਐਰਕੀ ਤੂੜੀ ਨੇ ਮਾੜੀ ਕੀਤੀ ਮਿੱਤਰੋ। ਮੈਂ ਤੁਹਾਨੂੰ ਰੌਲਾ ਪਾਇਆ ਸੀ, ਮੈਂ ਆਖਿਆ ਵੀ ਐਰਕੀ ਤੂੜੀ ਰੱਖਣ ਦਾ ਕੋਈ ਫਾਇਦਾ ਨਹੀਂ। ਉਦੋਂ 300 ਨੂੰ ਵਿਕਦੀ ਸੀ, ਮੇਰੀ ਖੇਤੋਂ ਚੁਕੀਂਦੀ ਸੀ, ਪਰ ਮੈਂ ਤੁਹਾਡੇ ਮਗਰ ਲੱਗ ਕੇ ਮੈਂ ਆਖਿਆ ਤੁਸੀਂ ਕਹਿੰਦੇ ਵੀ ਅਸੀਂ ਤਾਂ ਰੱਖਾਂਗੇ, ਮੈਂ ਕਿਹਾ ਮੈਂ ਵੀ ਰੱਖ ਕੇ ਵੇਖ ਲੈਣਾ, ਕੀ ਪਤਾ ਸੋਨੇ ਦੇ ਭਾਅ ਹੋ ਜੇ, 300 ਨਹੀਂ ਤਾਂ 500 ਨੂੰ ਤਾਂ ਵਿਕੇਗੀ। ਪਰ ਨਹੀਂ, ਉਹ ਦੌਰ ਨਹੀਂ ਆਉਣਾ ਮਿੱਤਰੋ। ਭੁੰਗ ਵਾਲਿਆਂ ਨੇ ਧਰਨੇ ਲਾ ਕੇ ਵੀ ਵੇਖ ਲਏ। ਮਿੱਲ ਕਹਿੰਦੀ ਜਿੰਨੇ ਮਰਜ਼ੀ ਧਰਨੇ ਲਾ ਲਓ, ਸਾਡੇ ਕੋਲ ਤਾਂ ਸਾਲ ਦੀ ਤੂੜੀ ਪਈ ਐ। ਹਜੇ ਤਾਂ 150-150 ਟਰਾਲੀਆਂ ਦੀਆਂ ਢਿੱਗਾਂ ਪਈਆਂ, ਉਹਨਾਂ ਨੂੰ ਫਿਕਰ ਪਿਆ ਖੜ੍ਹਾ ਵੀ ਚੁਕਾ ਲਈਏ ਤੇ ਕਣਕ ਬੀਜ ਲਾਂਗੇ।
ਹਾਂਜੀ, ਫਿਰ ਮੈਂ ਸੋਚਿਆ ਯਾਰ ਤੂੜੀ ਨਹੀਂ ਦਿੰਦੇ। ਨਿੰਮਾ ਕਹਿੰਦਾ, ਕੀ ਗੱਲ, ਕਿਉਂ ਨਹੀਂ ਵੇਚਦਾ ਤੂੰ? ਪਹਿਲਾਂ ਤੂੰ ਹਾਂ ਕਰਤੀ, ਹੁਣ ਮੈਨੂੰ ਨਾ ਕਰੀ ਜਾਂਦਾ। ਮੈਂ ਆਖਿਆ, ਯਾਰ ਮਿੱਤਰਾ, ਮੇਰੀ ਗੱਲ ਸੁਣ ਲੈ ਇੱਕ, ਵੀ ਸੱਤ ਅੱਠ ਟਰਾਲੀਆਂ ਇਹਦੇ 'ਚ ਪਾਈਆਂ ਆ, ਬਰਾਂਡਾ ਭਰਿਆ। ਇਹ ਬਰਾਂਡਾ ਭਰਨ ਤੇ ਘੱਟੋ ਘੱਟ ਵੀ ਲਾ ਲਾ ਵੀ 300 ਰੁਪਈਆ ਲੇਬਰ ਲੱਗਦੀ ਆ। ਤੇ ਮੈਂ ਸੋਚਿਆ ਵੀ ਵੇਖੀ ਜਾਏਗੀ, ਇਸ ਸਾਲ ਪਈ ਰਹਿਣ ਦਿੰਦੇ ਹੈਂ, ਗਾਂਹ ਨੂੰ ਸੱਤ ਅੱਠ ਟਰਾਲੀਆਂ ਹੋਰ ਬਣ ਜਾਣਗੀਆਂ ਤੇ ਇਕੱਠਾ ਹੀ ਭੁੰਗ ਭਰਾ ਦਾਂਗੇ। ਸਾਂਭਾ ਸੰਭਾਈ ਨਾਲ ਤਾਂ ਚੰਗੀ ਆ। ਤੇ ਹੋ ਸਕਦਾ ਵੀ ਕੀ ਪਤਾ ਅਗਲੇ ਸਾਲ ਕੋਈ, ਜਾਂ ਵੈਸੇ ਰੇਟ ਤਾਂ ਵੱਧਦਾ ਨਹੀਂ, ਪਰ ਜੇ ਕਿਤੇ ਕੋਈ 100-50 ਦਾ ਫਰਕ ਪੈ ਗਿਆ ਤੇ ਵੇਚ ਦਾਂਗੇ, ਨਹੀਂ ਤਾਂ ਸਾਂਭੀ ਤਾਂ ਪਈ ਆ, ਕੋਈ ਇੱਕ ਅੱਧਾ ਪਸ਼ੂ ਡੰਗਰ ਲੈ ਆਵਾਂਗੇ।